ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਅਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਵਿਆਕਰਨ ਦਾ ਸੈਕਿੰਡ ਟੌਪਿਕ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਸ਼ਬਦ ਬੋਧ। ਸੋ ਆਪਾਂ ਲਾਸਟ ਕਲਾਸ ਵਿੱਚ ਧੁਨੀ ਬੋਧ ਬਾਰੇ ਜਾਣਕਾਰੀ ਹਾਸਲ ਕੀਤੀ ਸੀ। ਸੋ ਜਿਹੜੇ ਬੱਚੇ ਨੇ ਉਹ ਕਲਾਸ ਨਹੀਂ ਦੇਖੀ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਆਪਾਂ ਹੁਣ ਪੰਜਾਬੀ ਵਿਆਕਰਨ ਹੈ ਜਿਹੜੀ ਉਹ ਸ਼ੁਰੂ ਕੀਤੀ ਹੋਈ ਹੈ ਜੀ। ਸੋ ਹਰ ਇੱਕ ਬੱਚਾ ਜੋ ਪੰਜਾਬ ਦੇ ਕਿਸੇ ਵੀ ਗੌਰਮੈਂਟ ਐਗਜ਼ਾਮ ਜਾਂ Punjab E T T Cadre ਦੋ ਹਜ਼ਾਰ ਪੱਚੀ ਦੀ ਤਿਆਰੀ ਕਰ ਰਿਹਾ, ਉਹਨਾਂ ਸਾਰਿਆਂ ਲਈ ਇਹ ਜਿਹੜੀ ਕਲਾਸਿਸ ਨੇ ਪੰਜਾਬੀ ਵਿਆਕਰਨ ਦੀਆਂ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਅੱਜ ਦੀ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਕਲਾਸ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਮਿੱਤਰਾਂ ਦੋਸਤਾਂ ਨੂੰ ਵੀ ਇਹ ਜਿਹੜੀ ਕਲਾਸਾਂ ਦਾ ਕੀ ਹੈਗਾ ਬਾਰੇ ਪਤਾ ਲੱਗ ਸਕੇ। ਸੋ ਜੇ ਤੁਹਾਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ ਤਾਂ ਤੁਸੀਂ ਮੇਰੇ ਟੈਲੀਗ੍ਰਾਮ ਨੂੰ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ। ਸੋ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ ਜੀ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਜਿਹੜੀ ਪੀਡੀਐਫ ਹੈ ਜੀ, ਮੈਂ ਮੇਰੇ ਟੈਲੀਗ੍ਰਾਮ 'ਤੇ ਸੈਂਡ ਕਰ ਦਿੰਦਾ। ਉੱਥੋਂ ਤੁਸੀਂ ਕੀ ਹੈ ਡਾਊਨਲੋਡ ਕਰਕੇ ਜਾਂ ਨੋਟਸ ਕਢਾ ਕੇ ਇਹਨਾਂ ਦੀ ਰਿਵੀਜ਼ਨ ਕਰਵਾ ਕਰ ਸਕਦੇ ਹੋ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਬਿਨਾਂ ਕਿਸੇ ਦੇਰੀ ਤੋਂ ਆਪਾਂ ਸ਼ੁਰੂ ਕਰਦੇ ਹਾਂ ਜੀ। ਹਰ ਭਾਸ਼ਾ ਕੋਲ ਕਹਿੰਦਾ ਅਸੀਮ ਸ਼ਬਦ ਭੰਡਾਰ ਹੁੰਦਾ ਹੈ। ਫਸਟ ਆਪਣੀ ਲਾਈਨ ਹੈ ਜੀ ਵੀ ਹਰ ਇੱਕ ਭਾਸ਼ਾ ਜਾਂ ਕੋਈ ਵੀ ਭਾਸ਼ਾ, ਉਹਦੇ ਵਿੱਚ ਜਿਹੜਾ ਸ਼ਬਦ ਭੰਡਾਰ ਹੈ ਜੀ, ਉਹ ਕੀ ਹੈ? ਅਸੀਮ ਹੁੰਦਾ ਹੈਗਾ। ਅਸੀਮ ਮੀਨਦੇ ਬਹੁਤ ਅਣਗਿਣਤ, ਜਿਹਦੀ ਆਪਾਂ ਕੀ ਹੈ ਗਿਣਤੀ ਨਾ ਕਰ ਸਕੀਏ, ਅਸੀਮ ਰੂਪ ਵਿੱਚ। ਇਹਨਾਂ ਵਿੱਚੋਂ ਬਹੁਤ ਸਾਰੇ ਸ਼ਬਦ ਜੀਵਾਂ, ਸਥਾਨਾਂ ਅਤੇ ਵਸਤੂਆਂ ਦੇ ਨਾਂ ਹੁੰਦੇ ਹਨ। ਵੀ ਜਿਹੜੇ ਇਹ ਆਪਣੇ ਸ਼ਬਦ ਨੇ ਜੀ, ਇਹਨਾਂ ਵਿੱਚ ਬਹੁਤ ਸਾਰੇ ਨਾਮ ਜੀਵ, ਸਥਾਨਾਂ ਅਤੇ ਵਸਤੂਆਂ ਦੇ ਹੁੰਦੇ ਨੇ। ਮਨੁੱਖੀ ਆਲਾ ਦੁਆਲਾ ਕੁਦਰਤ ਦੇ ਅਜਿਹੇ ਵਰਤਾਰਿਆਂ ਨਾਲ ਭਰਪੂਰ ਹੈ। ਵੀ ਜਿਹੜਾ ਆਪਣਾ ਮਨੁੱਖੀ ਵਰ ਆਲਾ ਦੁਆਲਾ ਹੈ ਜੀ, ਜਿਹੜਾ ਆਪਣਾ ਇਨਵਾਇਰਮੈਂਟ ਹੈ, ਉਹ ਕਹਿੰਦਾ ਅਜਿਹੇ ਵਰਤਾਰੇ ਨਾਲ ਹੀ ਭਰਪੂਰ ਹੈ। ਮਨੁੱਖ ਆਪਣੇ ਸੰਪਰਕ ਵਿੱਚ ਆਉਣ ਵਾਲੀ ਹਰ ਵਸਤੂ, ਵਰਤਾਰੇ, ਭਾਵਨਾ ਆਦਿ ਦਾ ਕੀ ਹੈ ਕੋਈ ਨਾ ਕੋਈ ਨਾਮ ਰੱਖ ਲੈਂਦਾ। ਵੀ ਜਿਹੜਾ ਮਨੁੱਖ ਹੈ ਜੀ, ਵੀ ਉਹ ਕੀ ਹੈ, ਉਹਦੇ ਸੰਪਰਕ ਵਿੱਚ ਆਉਣ ਵਾਲੀ ਚਾਹੇ ਉਹ ਕੋਈ ਵਸਤੂ ਹੋਵੇ ਜਾਂ ਕੋਈ ਵਰਤਾਰਾ ਹੋਵੇ ਜਾਂ ਕੋਈ ਭਾਵਨਾ ਹੋਵੇ, ਉਹਦਾ ਕੀ ਹੈ ਕੋਈ ਨਾ ਕੋਈ ਨਾਮ ਰੱਖ ਲੈਂਦਾ। ਓਪਰੀ ਨਜ਼ਰੇ ਇਹ ਕਹਿੰਦਾ ਨਾਮ ਸੰਸਾਰ ਹੀ ਭਾਸ਼ਾ ਜਾਪਦੀ ਹੈ। ਵੀ ਕੀ ਹੈ, ਜੇ ਆਪਾਂ ਓਪਰੀ ਨਿਗਾਹ ਨਾਲ ਦੇਖੀਏ ਵੀ ਜਿਹੜੀ ਆਪਣਾ ਸ਼ਬਦ ਹੈ ਭੰਡਾਰ ਨੇ, ਇਹ ਸਾਰਾ ਕੀ ਹੈਗਾ ਸੰਸਾਰ ਦੀ ਭਾਸ਼ਾ ਹੀ ਜਾਪਦੀ ਹੈ। ਪਰ ਕਹਿੰਦਾ ਬਹੁਤ ਸਾਰੇ ਸ਼ਬਦ ਅਜਿਹੇ ਵੀ ਹੁੰਦੇ ਹਨ ਜੋ ਵਸਤੂਆਂ ਦੇ ਨਾਂ 'ਤੇ ਨਹੀਂ ਸਗੋਂ ਉਹਨਾਂ ਦੇ ਗੁਣ, ਕਿਰਿਆਵਾਂ, ਭਾਵਾਂ ਦੀ ਪੇਸ਼ਕਾਰੀ ਕਰਦੇ ਹਨ। ਕਹਿਣ ਦਾ ਮੀਨਿੰਗ ਕੀ ਹੈ ਵੀ ਬਹੁਤ ਸਾਰੇ ਸ਼ਬਦ ਅਜਿਹੇ ਹੁੰਦੇ ਨੇ ਜੀ ਜਿਹੜੇ ਕੀ ਹੈਗਾ ਆਪਾਂ ਉਹਨਾਂ ਦੇ ਨਾਮ 'ਤੇ ਨਹੀਂ ਸਗੋਂ ਉਹਨਾਂ ਦੇ ਗੁਣ, ਕਿਰਿਆਵਾਂ ਜਾਂ ਉਹਨਾਂ ਦੇ ਭਾਵਾਂ ਦੀ ਪੇਸ਼ਕਾਰੀ ਕਰਦੇ ਨੇ।
ਨੈਕਸਟ ਦੇਖੋ ਜੀ, ਕਹਿੰਦਾ ਕੁਝ ਸ਼ਬਦ ਅਜਿਹੇ ਵੀ ਹੁੰਦੇ ਹਨ ਜੋ ਗੁਣਾਂ ਭਾਵਾਂ ਦੀ ਪੇਸ਼ਕਾਰੀ ਨਹੀਂ ਕਰਦੇ। ਵੀ ਬਹੁਤ ਸਾਰੇ ਸ਼ਬਦ ਇਹੋ ਜਿਹੇ ਹੁੰਦੇ ਜਿਹੜੇ ਕਿ ਗੁਣਾਂ, ਕਿਰਿਆਵਾਂ ਅਤੇ ਭਾਵਾਂ ਦੀ ਕੀ ਪੇਸ਼ਕਾਰੀ ਨਹੀਂ ਕਰਦੇ, ਸਗੋਂ ਉਹਨਾਂ ਵਿਚਲੇ ਸੰਬੰਧਾਂ ਨੂੰ ਉਜਾਗਰ ਕਰਨ ਦੀ ਕੀ ਭੂਮਿਕਾ ਨਿਭਾਉਂਦੇ ਨੇ। ਇਸ ਪ੍ਰਕਾਰ ਕਹਿੰਦਾ ਵਿਆਕਰਨ ਵਿੱਚ ਭਾਸ਼ਾ ਦੇ ਇਸ ਵਿਸ਼ਾਲ ਤੇ ਜਟਿਲ ਸ਼ਬਦ ਭੰਡਾਰ ਨੂੰ ਕੁਝ ਸੀਮਿਤ ਸ਼੍ਰੇਣੀਆਂ ਵਿੱਚ ਵੰਡਿਆ ਜਾਂਦਾ ਹੈ। ਵੀ ਇਸ ਪ੍ਰਕਾਰ ਜਿਹੜੀ ਆਪਣੀ ਵਿਆਕਰਨ ਹੈ, ਉਹਦੇ ਵਿੱਚ ਜਿਹੜੀ ਭਾਸ਼ਾ ਹੈ, ਉਹਨੂੰ ਕੀ ਆਪਾਂ ਇੱਕ ਵਿਸ਼ਾਲ ਤੇ ਜਟਿਲ ਸ਼ਬਦ ਭੰਡਾਰ ਵਿੱਚ ਕੀ ਹੈ ਕੁਝ ਸ਼੍ਰੇਣੀਆਂ ਵਿੱਚ ਵੰਡ ਦਿੰਦੇ ਹਾਂ। ਵਾਕ ਕਹਿੰਦਾ ਵਾਕ ਵਿੱਚ ਸ਼ਬਦ ਇਹਨਾਂ ਸ਼ਬਦ ਸ਼੍ਰੇਣੀਆਂ ਦੇ ਮੈਂਬਰਾਂ ਵਜੋਂ ਵਿਚਰਦੇ ਨੇ। ਵੀ ਜਦੋਂ ਇੱਕ ਵਾਕ ਆਪਾਂ ਦੇਖਦੇ ਹਾਂ ਨਾ, ਉਹਦੇ ਵਿੱਚ ਜਿਹੜੇ ਸ਼ਬਦ ਹੁੰਦੇ ਨੇ ਉਹ ਕੀ ਆਪਣੀਆਂ ਆਪਣੀਆਂ ਸ਼ਬਦ ਸ਼੍ਰੇਣੀਆਂ ਦੇ ਮੈਂਬਰਾਂ ਵਜੋਂ ਕੀ ਵਿਚਰਦੇ ਨੇ। ਇੱਕੋ ਸ਼੍ਰੇਣੀ ਨਾਲ ਸੰਬੰਧਿਤ ਸ਼ਬਦ ਸਾਂਝੇ ਵਿਆਕਰਨਿਕ ਲੱਛਣਾਂ ਦੇ ਧਾਰਨੀ ਹੁੰਦੇ ਨੇ। ਵੀ ਜਿਹੜੇ ਇੱਕੋ ਜਿਹੜੇ ਸ਼ਬਦ ਸ਼੍ਰੇਣੀ ਨਾਲ ਸੰਬੰਧਿਤ ਸ਼ਬਦ ਹੁੰਦੇ ਨੇ ਜੀ, ਉਹ ਆਪਦੇ ਜਿਹੜੇ ਵਿਆਕਰਨਿਕ ਲੱਛਣ ਨੇ ਉਹਨਾਂ ਦੇ ਕੀ ਧਾਰਨੀ ਹੁੰਦੇ ਨੇ। ਉਦਾਹਰਨ ਦੇ ਤੌਰ 'ਤੇ ਕਹਿੰਦਾ ਮੁੰਡਾ, ਪੁਲਿਸ, ਡਾਕਟਰ, ਰੁੱਖ, ਪਾਣੀ ਆਦਿ ਸ਼ਬਦ ਨਾਂਵ ਹਨ। ਇਹ ਸਾਰੇ ਸ਼ਬਦ ਕੀ ਹੋ ਗਏ ਆਪਣੇ ਕੋਲ? ਨਾਂਵ ਸ਼ਬਦ ਆ ਗਏ ਅਤੇ ਨਾਂਵ ਦੀ ਇੱਕੋ ਸ਼੍ਰੇਣੀ ਨਾਲ ਕੀ ਹੈ ਸੰਬੰਧਿਤ ਨੇ। ਜਿਵੇਂ ਮੁੰਡਾ ਹੋ ਗਿਆ, ਪੁਲਿਸ ਹੋ ਗਈ, ਡਾਕਟਰ ਹੋ ਗਿਆ, ਰੁੱਖ ਹੋ ਗਿਆ, ਪਾਣੀ ਹੋ ਗਿਆ, ਇਹ ਸਾਰੇ ਸ਼ਬਦ ਕੀ ਹੈ ਨਾਂਵ ਦੀ ਇੱਕ ਸ਼੍ਰੇਣੀ ਨਾਲ ਕੀ ਹੈ ਸੰਬੰਧਿਤ ਨੇ। ਇਸ ਤੋਂ ਇਲਾਵਾ ਕਹਿੰਦਾ ਕੁਝ ਸ਼ਬਦ ਅਜਿਹੇ ਹੁੰਦੇ ਨੇ ਜੋ ਇੱਕ ਤੋਂ ਵੱਧ ਸ਼੍ਰੇਣੀਆਂ ਦੇ ਮੈਂਬਰ ਦੀ ਕੀ ਭੂਮਿਕਾ ਨਿਭਾਉਂਦੇ ਨੇ, ਜਿਵੇਂ ਬੱਚਾ ਤਰ ਖਾ ਰਿਹਾ ਹੈ। ਫਸਟ ਆ ਗਿਆ ਆਪਣੇ ਕੋਲ ਬੱਚਾ ਤਰ ਖਾ ਰਿਹਾ। ਇਹਦੇ ਵਿੱਚ ਜਿਹੜਾ ਤਰ ਸ਼ਬਦ ਹੈ ਉਹ ਕੀ ਹੈ? ਇੱਕ ਨਾਂਵ ਦੀ ਭੂਮਿਕਾ ਹੈ ਜਾਂ ਨਾਂਵ ਨੂੰ ਕੀ ਹੈ ਦਰਸਾ ਰਿਹਾ ਵੀ ਬੱਚਾ ਤਰ ਖਾ ਰਿਹਾ ਹੈ। ਇਹ ਇੱਕ ਤਰ ਇਹਦੇ ਵਿੱਚ ਕੀ ਸ਼ੋਅ ਕਰ ਰਿਹਾ? ਇੱਕ ਨਾਂਵ ਨੂੰ ਪ੍ਰਗਟ ਕਰ ਰਿਹਾ ਹੈਗਾ। ਨੈਕਸਟ ਦੇਖੋ ਜੀ, ਉਹ ਦਰਿਆ ਵਿੱਚ ਤਰ ਰਹੇ ਨੇ। ਸੈਕਿੰਡ ਸ਼ਬਦ ਹੈ ਜੀ, ਉਹ ਦਰਿਆ ਵਿੱਚ ਕੀ ਹੈ ਤਰ ਰਹੇ ਨੇ। ਇਹਦੇ ਵਿੱਚ ਜਿਹੜਾ ਤਰ ਹੈ ਉਹ ਕੀ ਇੱਕ ਕਿਰਿਆ ਨੂੰ ਦਰਸਾ ਰਿਹਾ। ਤਰ ਮਤਲਬ ਤੈਰਨਾ, ਵੀ ਬੱਚੇ ਕੀ ਹੈ ਦਰਿਆ ਵਿੱਚ ਕੀ ਹੈ ਤੈਰ ਰਹੇ ਨੇ। ਤਾਂ ਇਹਦੇ ਵਿੱਚ ਕੀ ਆ ਗਿਆ ਸ਼ਬਦ? ਇਹਦੇ ਵਿੱਚ ਤਰ ਜਿਹੜਾ ਸ਼ਬਦ ਆ ਗਿਆ ਉਹ ਕੀ ਕਿਰਿਆ ਨੂੰ ਸ਼ੋਅ ਕਰ ਰਿਹਾ ਹੈ। ਨੈਕਸਟ ਦੇਖੋ ਜੀ, ਤਰ ਕੰਧ ਉੱਤੇ ਸੀਮਿੰਟ ਵੱਧ ਪਕੜ ਕਰਦਾ ਹੈ। ਨੈਕਸਟ ਆਪਣਾ ਸ਼ਬਦ ਹੈ ਜੀ, ਤਰ ਕੰਧ ਉੱਤੇ ਸੀਮਿੰਟ ਵੱਧ ਪਕੜ ਕਰਦਾ ਹੈ। ਇਹਦੇ ਵਿੱਚ ਜਿਹੜਾ ਤਰ ਹੈ ਉਹ ਸ਼ਬਦ ਇੱਕ ਵਿਸ਼ੇਸ਼ਣ ਦੇ ਰੂਪ ਵਿੱਚ ਵਰਤਿਆ ਗਿਆ। ਹੁਣ ਦੇਖੋ ਤਰ ਸ਼ਬਦ ਨੂੰ ਆਪਾਂ ਤਿੰਨ ਤਿੰਨ ਮੀਨਿੰਗਾਂ ਨਾਲ ਸਮਝਿਆ। ਪਹਿਲੇ ਵਿੱਚ ਤਰ ਕੀ ਇੱਕ ਮਤਲਬ ਜਿਹੜਾ ਆਪਣਾ ਕੀ ਨਾਂਵ ਨੂੰ ਸ਼ੋਅ ਕਰ ਰਿਹਾ। ਸੈਕਿੰਡ ਵੀ ਜਿਹੜਾ ਤਰ ਹੈ ਉਹ ਕੀ ਕਿਰਿਆ ਨੂੰ ਸ਼ੋਅ ਕਰ ਰਿਹਾ। ਅਤੇ ਥਰਡ ਜਿਹੜਾ ਆਪਾਂ ਪੜ੍ਹਿਆ ਗਾ ਤਰ ਕੰਧ ਉੱਤੇ, ਉਹ ਕੀ ਇੱਕ ਵਿਸ਼ੇਸ਼ਣ ਨੂੰ ਕੀ ਹੈ ਸੰਬ ਨਾਲ ਸੰਬੰਧਿਤ ਹੈ ਜਾਂ ਕਿ ਉਹਨੂੰ ਸ਼ੋਅ ਕਰ ਰਿਹਾ ਜਾਂ ਪ੍ਰਗਟ ਕਰ ਰਿਹਾ। ਇਸ ਤਰ੍ਹਾਂ ਕੀ ਆ ਆਪਾਂ ਜਿਹੜੀ ਇੱਕ ਸ਼ ਵਾਕ ਦੀ ਜਿਹੜਾ ਆਪਾਂ ਸ਼ਬਦ ਜਦੋਂ ਕੋਈ ਰਚ ਰਚਨਾ ਕਰਦੇ ਹਾਂ ਤਾਂ ਉਹਦੇ ਵਿੱਚ ਜਿਹੜੀ ਹਰ ਸ਼ਬਦ ਸ਼੍ਰੇਣੀ ਆ ਉਹ ਕੀ ਆ ਆਪਣੀ ਇੱਕ ਸ਼ਬਦ ਸ਼੍ਰੇਣੀ ਨਾਲ ਸੰਬੰਧਿਤ ਹੁੰਦੀ ਹੈ। ਨੈਕਸਟ ਦੇਖੋ ਜੀ, ਉਹ ਘਰ ਦੇ ਮੋੜ ਉੱਤੇ ਖੜ੍ਹਾ ਸੀ।
ਨੈਕਸਟ ਆਪਣੇ ਕੋਲ ਆ ਮੋੜ ਸ਼ਬਦ ਆ ਗਿਆ ਜੀ। ਉਹ ਘਰ ਦੇ ਮੋੜ ਉੱਤੇ ਖੜਾ ਸੀ। ਇਹਦੇ ਵਿੱਚ ਜਿਹੜਾ ਮੋੜ ਆ, ਉਹ ਸ਼ਬਦ ਕੀ ਹੈ? ਨਾਂਵ ਹੈ। ਸੈਕਿੰਡ ਵਾਕ ਦੇਖੋ ਜੀ, ਉਸਨੇ ਮੇਰਾ ਸਾਰਾ ਸਮਾਨ ਮੋੜ ਦਿੱਤਾ। ਸੈਕਿੰਡ ਵਿੱਚ ਜਿਹੜਾ ਮੋੜ ਆ, ਉਹ ਕਿਰਿਆ ਦੇ ਰੂਪ ਵਿੱਚ ਵਰਤਿਆ ਗਿਆ। ਫਸਟ ਦੇ ਮੋੜ ਦੇ ਵਿੱਚ ਕੀ ਹੈ? ਜਿਹੜਾ ਫਸਟ ਆਪਾਂ ਫਸਟ ਮੈਚ ਵਾਕ 'ਚ ਪੜ੍ਹਿਆ, ਉਹਦੇ ਵਿੱਚ ਆਪਾਂ ਤਾਂ ਉਹ ਕੀ ਹੈ, ਉਹ ਆਪਾਂ ਨੂੰ ਸ਼ੋਅ ਕਰ ਰਿਹਾ ਨਾਂਵ। ਸੈਕਿੰਡ ਦੇ ਵਿੱਚ ਜਿਹੜਾ ਮੋੜ ਸ਼ਬਦ, ਉਹ ਕੀ ਕਿਰਿਆ ਨੂੰ ਸ਼ੋਅ ਕਰ ਰਿਹਾ ਹੈਗਾ। ਤਾਂ ਦੇਖੋ, ਇੱਕ ਸ਼ਬਦ ਜਦ ਆਪਾਂ ਉਹਨੂੰ ਅਲੱਗ ਤਰੀਕੇ ਨਾਲ ਵਰਤਦੇ ਹਾਂ ਤਾਂ ਉਹਨਾਂ ਮੀਨਿੰਗ ਚੇਂਜ ਹੋ ਜਾਂਦੇ ਨੇ। ਹੁਣ ਮੋੜ ਇੱਥੇ ਕੀ ਇੱਕ ਨਾਮ ਨੂੰ ਸ਼ੋਅ ਕਰ ਰਿਹਾ, ਬਟ ਜਦ ਆਪਾਂ ਉਸੇ ਸ਼ਬਦ ਨੂੰ ਦੂਸਰੇ ਵਾਕ ਵਿੱਚ ਵਰਤਿਆ, ਜਿਵੇਂ ਉਸਨੇ ਸਾਰਾ ਸਮਾਨ ਮੋੜ ਦਿੱਤਾ, ਇਹਦੇ ਵਿੱਚ ਜਿਹੜਾ ਮੋੜ ਆ ਉਹ ਕੀ ਕਿਰਿਆ ਨੂੰ ਸ਼ੋਅ ਕਰ ਰਿਹਾ ਹੈਗਾ। ਤਾਂ ਇਹਦੇ ਨਾਲ ਕੀ ਹੋ ਗਿਆ? ਇਸ ਪ੍ਰਕਾਰ ਕਹਿੰਦਾ ਵਿਆਕਰਨ ਵਿੱਚ ਸ਼ਬਦਾਂ ਦਾ ਅਧਿਐਨ ਦੋ ਪ੍ਰਕਾਰ ਨਾਲ ਹੁੰਦਾ ਹੈ। ਇਸ ਤੋਂ ਆਪਾਂ ਨੂੰ ਕੀ ਪਤਾ ਲੱਗਿਆ ਵੀ ਜਿਹੜਾ ਵਿਆਕਰਨ ਵਿੱਚ ਹੈ ਸ਼ਬਦਾਂ ਦਾ ਅਧਿਐਨ ਕਿ ਦੋ ਪ੍ਰਕਾਰ ਨਾਲ ਹੁੰਦਾ ਹੈ। ਇੱਕ ਅਧਿਐਨ ਤਾਂ ਸ਼ਬਦਾਂ ਦੀ ਸ਼ ਵੰਡ, ਸ਼੍ਰੇਣੀ ਵੰਡ, ਰੂਪਾਂਤਰ, ਰਚਨਾ ਤੇ ਵਰਤੋਂ ਦੇ ਨਿਯਮਾਂ ਨਾਲ ਸੰਬੰਧਿਤ ਹੈ। ਇੱਕ ਅਧਿਐਨ ਤਾਂ ਕੀ ਆ ਗਿਆ? ਜਿਹੜਾ ਸ਼ਬਦਾਂ ਦੀ ਸ਼੍ਰੇਣੀ ਵੰਡ, ਰੂਪਾਂਤਰ, ਰਚਨਾ ਤੇ ਵਰਤੋਂ ਦੇ ਨਿਯਮਾਂ ਨਾਲ ਹੁੰਦਾ ਹੈ। ਇਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਇਹਨੂੰ ਆਪਾਂ ਸ਼ਬਦ ਬੋਧ ਕਹਿ ਦਿੰਦੇ ਹਾਂ, ਜਿਹੜਾ ਆਪਾਂ ਮਤਲਬ ਕੀ ਹੁਣ ਕਰ ਰਹੇ ਹਾਂਗੇ। ਆਪਾਂ ਜਿਹੜਾ ਟੌਪਿਕ ਅੱਜ ਸ਼ੁਰੂ ਕੀਤਾ, ਇਹਨੂੰ ਆਪਾਂ ਕੀ ਕਹਿ ਦਿੰਦੇ? ਜਦੋਂ ਆਪਾਂ ਕੀ ਹੈ, ਇੱਕ ਜਦੋਂ ਆਪਾਂ ਸ਼ਬਦਾਂ ਦੀ ਸ਼੍ਰੇਣੀ, ਰੂਪਾਂਤਰ, ਰਚਨਾ ਤੇ ਵਰਤੋਂ ਦੇ ਨਿਯਮਾਂ ਨਾਲ ਕੀ ਹੈ ਜਾਣਦੇ ਹਾਂ, ਤਾਂ ਉਸ ਨੂੰ ਆਪਾਂ ਕਹਿੰਦੇ ਨੇ ਸ਼ਬਦ ਬੋਧ। ਦੂਜੇ ਦਿਨ ਕੀ ਹੁੰਦਾ ਜੀ? ਦੂਜਾ ਦਿਨ ਕਹਿੰਦੇ ਸ਼ਬਦਾਂ ਦੇ ਅਰਥਾਂ ਪੱਖੋਂ ਵਿਆਖਿਆ ਹੁੰਦੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅਰਥਬੋਧ। ਜਿਹਨੂੰ ਆਪਾਂ ਕੀ ਕਹਿੰਦੇ ਹਾਂ? ਅਰਥਬੋਧ। ਜਦੋਂ ਆਪਾਂ ਦੂਜੇ ਅਧਿਐਨ ਵਿੱਚ, ਪਹਿਲੇ ਵਿੱਚ ਤਾਂ ਆਪਾਂ ਉਹਨਾਂ ਦੀ ਰਚਨਾ, ਉਹਨਾਂ ਦੀ ਰੂਪਾਂਤਰ, ਵੰਡ, ਸ਼੍ਰੇਣੀ ਤੇ ਆਪਾਂ ਉਹਨਾਂ ਦੇ ਵਰਤੋਂ ਦੇ ਨਿਯਮਾਂ ਨਾਲ ਜਾਣਕਾਰੀ ਹਾਸਲ ਕਰਦੇ ਹਾਂ, ਤਾਂ ਆਪਾਂ ਕਹਿ ਦਿੰਦੇ ਹਾਂ ਸ਼ਬਦਬੋਧ। ਸੈਕਿੰਡ ਹੁੰਦੀ ਜਿਹੜੇ ਸ਼ਬਦਾਂ ਦੇ ਅਰਥਾਂ ਪੱਖੋਂ ਵਿਆਖਿਆ, ਉਹ ਕੀ ਆਪਾਂ ਉਹਦੀ ਉਹ ਆਪਾਂ ਕੀ ਪੜ੍ਹਦੇ ਹਾਂ? ਆਪਾਂ ਅਰਥਬੋਧ ਵਿੱਚ ਪੜ੍ਹਦੇ ਹਾਂ। ਨੈਕਸਟ ਦੇਖੋ ਜੀ, ਜਿਹੜਾ ਆਪਣਾ ਅੱਜ ਦਾ ਟੌਪਿਕ ਹੈ ਸ਼ਬਦ ਭੇਦ। ਹੁਣ ਆਪਣਾ ਸ਼ਬਦ ਭੇਦ ਆ ਗਿਆ, ਜਿਹਦੇ ਵਿੱਚ ਆਪਾਂ ਸ਼ਬਦਾਂ ਬਾਰੇ ਜਾਣਾਂਗੇ। ਸ਼ਬਦ ਭੇਦ ਕਹਿੰਦਾ ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਯੁਕਤ ਇਕਾਈ ਹੈ। ਸ਼ਬਦ ਆਪਣੀ ਕੀ ਹੈ? ਛੋਟੀ ਤੋਂ ਛੋਟੀ ਅਰਥਯੁਕਤ ਇਕਾਈ ਹੈ। ਪ੍ਰਯੋਗ ਦੇ ਆਧਾਰ ਤੇ ਪੰਜਾਬੀ ਸ਼ਬਦ ਸ਼੍ਰੇਣੀ ਨੂੰ ਹੇਠ ਲਿਖੇ ਅੱਠ ਭਾਗਾਂ ਵਿੱਚ ਵੰਡਿਆ ਗਿਆ। ਆਪਾਂ ਕੀ ਹੈਗਾ, ਜਿਹੜੀ ਆਪਣੀ ਭਾਸ਼ਾ ਦੀ ਛੋਟੀ ਛੋਟੀ ਇਕਾਈ ਕੀ ਹੈ, ਜਿਹੜੀ ਅਰਥਯੁਕਤ ਹੈ, ਉਹਨੂੰ ਆਪਾਂ ਕੀ ਸ਼ਬਦ ਸ਼ਬਦ ਨੂੰ ਮੰਨਦੇ ਆਂਗੇ। ਪ੍ਰਯੋਗ ਦੇ ਆਧਾਰ ਤੇ ਕਹਿੰਦਾ ਜਿਹੜੀ ਪੰਜਾਬੀ ਸ਼ਬਦ ਸ਼੍ਰੇਣੀ ਨੂੰ ਆਪਾਂ ਅੱਠ ਤਰ੍ਹਾਂ ਨਾਲ ਵੰਡਦੇ ਹਾਂ। ਕਿਹੜੀ ਕਿਹੜੀ ਹੁੰਦੀਆਂ ਨੇ ਜੀ? ਜਿਨ੍ਹਾਂ ਨੂੰ ਆਪਾਂ ਕੀ ਸ਼ਬਦ ਵੀ ਸ਼ਬਦ ਭੇਦ ਵੀ ਆਖਦੇ ਹਾਂ। ਇਹਨਾਂ ਨੂੰ ਆਪਾਂ ਕੀ ਕਹਿੰਦੇ ਨੇ? ਸ਼ਬਦ ਭੇਦ ਵੀ ਕਹਿ ਦਿੰਦੇ ਹਾਂ। ਫਸਟ ਹੈ ਜੀ ਆਪਣੇ ਕੋਲੇ ਨਾਂਵ, ਸੈਕਿੰਡ ਹੈ ਪੜਨਾਂਵ, ਥਰਡ ਹੈ ਵਿਸ਼ੇਸ਼ਣ, ਫੋਰਥ ਹੈ ਕਿਰਿਆ, ਪੰਜਵਾਂ ਕਿਰਿਆ ਵਿਸ਼ੇਸ਼ਣ, ਛੇਵਾਂ ਸੰਬੰਧਕ, ਸੱਤਵਾਂ ਯੋਜਕ ਤੇ ਅੱਠਵਾਂ ਵਿਸਮਿਕ। ਆਪਣੇ ਕੋਲੇ ਜਿਹੜਾ ਸ਼ਬਦ ਸ਼੍ਰੇਣੀਆਂ ਹੋ ਗਈਆਂ, ਆਪਣੇ ਕੋਲੇ ਅੱਠ ਨੇ। ਤਾਂ ਇਹ ਕੁਐਸਚਨ ਡਾਇਰੈਕਟ ਪੁੱਛਦੇ ਵੀ ਜਿਹੜਾ ਸ਼ਬਦ ਭੇਦ ਨੇ ਉਹ ਕਿੰਨੇ ਤਰ੍ਹਾਂ ਦੇ ਹੁੰਦੇ ਨੇ? ਹੁੰਦੇ ਨੇ ਜੀ ਅੱਠ ਪ੍ਰਕਾਰ ਦੇ। ਕਿਹੜੇ ਕਿਹੜੇ? ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਹੁਣ ਆਪਾਂ ਇਹਨਾਂ ਨਾਲ ਸੰਬੰਧਿਤ ਜਿਹੜੇ ਆਪਣੇ ਆ ਅੱਠ ਜਿਹੜੇ ਆਪਣੇ ਸ਼ਬਦ ਸ਼੍ਰੇਣੀਆਂ ਜਾਂ ਸ਼ਬਦ ਭੇਦ ਨੇ, ਜਿਨ੍ਹਾਂ ਬਾਰੇ ਆਪਾਂ ਇੱਕ ਇੱਕ ਕਰਕੇ ਗੱਲ ਕਰਦੇ ਹਾਂ।
ਫਸਟ ਦੇਖੋ ਜੀ, ਨਾਂਵ। ਨਾਂਵ ਕੀ ਹੁੰਦੇ ਨੇ ਜੀ? ਕਿਸੇ ਵਿਅਕਤੀ, ਸਥਾਨ, ਜੀਵ, ਵਸਤੂ, ਹਾਲਤ, ਗੁਣ, ਭਾਵ, ਕੰਮ ਆਦਿ ਦੇ ਨਾਂ ਨੂੰ ਕੀ ਹੈ? ਨਾਂਵ ਕਿਹਾ ਜਾਂਦਾ ਹੈ। ਵੀ ਉਹ ਸਾਰੇ ਸ਼ਬਦ ਜਿਸ ਤੋਂ ਆਪਾਂ ਨੂੰ ਕਿਸੇ ਵਿਅਕਤੀ ਦਾ, ਕਿਸੇ ਸਥਾਨ ਦਾ, ਕਿਸੇ ਜੀਵ ਦਾ, ਕਿਸੇ ਵਸਤੂ ਦਾ, ਕਿਸੇ ਹਾਲਤ ਦਾ, ਕਿਸੇ ਗੁਣ ਦਾ, ਕਿਸੇ ਭਾਵ ਦਾ ਜਾਂ ਕੰਮ ਦਾ ਆਪਾਂ ਨੂੰ ਨਾਮ ਪਤਾ ਲੱਗੇ, ਉਹਨੂੰ ਆਪਾਂ ਨਾਂਵ ਕਹਿ ਦਿੰਦੇ ਹਾਂ। ਜਿਵੇਂ ਬਲਦੀਪ, ਜਲੰਧਰ, ਬਲਦ, ਪੈਨਸਿਲ, ਗਰਮੀ, ਅਮੀਰੀ, ਪਿਆਸ। ਇਹ ਸਾਰੇ ਸ਼ਬਦ ਆਪਣੇ ਕੋਲ ਕੀ ਹੋ ਗਏ? ਇਹ ਸਾਰੇ ਸ਼ਬਦ ਆਪਣੇ ਕੋਲ ਹੋ ਗਏ ਨਾਂਵ ਸ਼ਬਦ, ਕਿਉਂਕਿ ਇਹਨਾਂ ਤੋਂ ਆਪਾਂ ਨੂੰ ਕੀ ਹੈ, ਜਿਵੇਂ ਬਲਦੀਪ ਕਿਸੇ ਦਾ ਨਾਮ ਪਤਾ ਲੱਗ ਰਿਹਾ, ਜਲੰਧਰ ਕਿਸੇ ਸਥਾਨ ਦਾ, ਬਲਦ ਕਿਸੇ ਤੋਂ ਕਿਸੇ ਜੀਵ ਦਾ, ਪੈਨਸਿਲ ਕਿਸੇ ਵਸਤੂ ਦਾ, ਗਰਮੀ ਆਪਾਂ ਨੂੰ ਕੀ ਹੈ ਉਸ ਹਾਲਤ ਦਾ ਪਤਾ ਲੱਗ ਰਿਹਾ, ਅਮੀਰੀ ਆਪਾਂ ਨੂੰ ਕੀ ਹੈਗਾ, ਇਹ ਵੀ ਕੀ ਆਪਾਂ ਨੂੰ ਹਾਲਤ ਦਾ ਪਤਾ ਲੱਗ ਰਿਹਾ, ਪਿਆਸ ਆਪਾਂ ਨੂੰ ਕੀ ਇੱਕ ਫੀਲਿੰਗ ਦਾ ਪਤਾ ਲੱਗ ਰਿਹਾ। ਤਾਂ ਇਹ ਸਾਰੇ ਸ਼ਬਦ ਕੀ ਹੋ ਗਏ ਆਪਣੇ ਕੋਲੇ? ਇਹ ਸਾਰੇ ਸ਼ਬਦ ਹੋ ਗਏ ਆਪਣੇ ਕੋਲੇ ਨਾਂਵ। ਸੈਕਿੰਡ ਹੈ ਜੀ ਪੜਨਾਂਵ। ਪੜਨਾਂਵ ਕਿਹੜੇ ਹੁੰਦੇ ਨੇ? ਜਿਹੜਾ ਸ਼ਬਦ ਕਹਿੰਦਾ ਨਾਂਵ ਦੀ ਥਾਂ 'ਤੇ ਵਰਤਿਆ ਜਾਵੇ, ਉਹਨੂੰ ਕੀ ਆਪਾਂ ਪੜਨਾਂਵ ਆਖਦੇ ਹਾਂ। ਵੀ ਉਹ ਸ਼ਬਦ ਜਿਹੜਾ ਕੀ ਹੈ ਨਾਂਵ ਦੀ ਥਾਂ 'ਤੇ ਵਰਤਿਆ ਜਾਵੇ, ਉਹਨੂੰ ਆਪਾਂ ਪੜਨਾਂਵ ਕਹਿੰਦੇ ਨੇ। ਜਿਵੇਂ ਮੈਂ, ਤੂੰ, ਉਹ। ਜਿਵੇਂ ਆਪਾਂ ਪਹਿਲਾਂ ਰਾਮ, ਜਦੋਂ ਰਾਮ ਦੇ ਨਾਮ 'ਤੇ ਆਪਾਂ ਉਹ ਵਰਤ ਲਈ ਸ਼ਬਦ, ਜਾਂ ਤੂੰ ਵਰਤ ਲਈ, ਜਾਂ ਮੈਂ ਵਰਤ ਲਈਏ, ਤਾਂ ਉਹ ਸ਼ਬਦ ਕੀ ਹੋ ਗਏ? ਉਹ ਆਪਣੇ ਕੋਲੇ ਆ ਗਏ ਪੜਨਾਂਵ ਸ਼ਬਦ, ਕਿਉਂਕਿ ਆਪਾਂ ਕੀ ਹੈ ਨਾਂਵ ਦੀ ਥਾਂ 'ਤੇ ਪੜਨਾਂਵ ਸ਼ਬਦ ਵਰਤਿਆ। ਨੈਕਸਟ ਦੇਖੋ ਜੀ, ਵਿਸ਼ੇਸ਼ਣ। ਵਿਸ਼ੇਸ਼ਣ ਕਿਹੜਾ ਹੁੰਦਾ ਜੀ? ਜਿਹੜਾ ਸ਼ਬਦ ਕਹਿੰਦਾ ਕਿਸੇ ਨਾਂਵ ਜਾਂ ਪੜਨਾਂਵ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਪ੍ਰਗਟ ਕਰੇ। ਉਹ ਸ਼ਬਦ ਜੋ ਕਿਸੇ ਨਾਂਵ ਜਾਂ ਪੜਨਾਂਵ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਪ੍ਰਗਟ ਕਰੇ, ਉਹਨੂੰ ਆਪਾਂ ਵਿਸ਼ੇਸ਼ਣ ਕਹਿੰਦੇ ਹਾਂ। ਜਿਵੇਂ ਗੋਰਾ, ਕਾਲਾ, ਅਠਾਰਾਂ, ਮੋਟਾ, ਸਾਊ। ਇਹ ਕੀ ਹੋ ਗਿਆ? ਇਹ ਕੀ ਹੈ? ਜਿਹੜਾ ਨਾਂਵ ਜਾਂ ਪੜਨਾਂਵ ਦੀ ਕੀ ਹੈ ਗੁਣ ਜਾਂ ਉਹਦਾ ਕੀ ਹੈ ਵਿਸ਼ੇਸ਼ਤਾ, ਮਤਲਬ ਗੁਣ ਜਾਂ ਵਿਸ਼ੇਸ਼ਤਾ ਦੱਸ ਰਹੇ ਨੇ, ਕਹਿਣ ਦਾ ਮੀਨਿੰਗ ਹੈ ਜੀ। ਉਹਦੀ ਹਾਲਤ ਦੱਸ ਰਹੇ ਨੇ ਵੀ ਕੀ ਹੈ, ਜਿਵੇਂ ਗੋਰਾ, ਰਾਮ ਗੋਰਾ ਹੈ, ਸ਼ਾਮ ਕਾਲਾ ਹੈ, ਤਾਂ ਕੀ ਹੈ ਇਹ ਕੀ ਹੈ ਵਿਸ਼ੇਸ਼ਤਾ ਦੱਸ ਰਹੇ ਨੇ ਰਾਮ ਦੀ ਜਾਂ ਸ਼ਾਮ ਦੀ। ਨੈਕਸਟ ਦੇਖੋ, ਨੈਕਸਟ ਆ ਗਿਆ ਆਪਣੇ ਕੋਲ ਕਿਰਿਆ। ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦਾ ਹੋਣਾ ਜਾਂ ਕਰਨਾ ਪ੍ਰਗਟ ਹੁੰਦਾ ਹੈ, ਕਿਰਿਆ ਅਖਵਾਉਂਦਾ ਹੈ। ਵੀ ਉਹ ਸ਼ਬਦ ਜਿਸ ਤੋਂ ਆਪਾਂ ਨੂੰ ਕਿਸੇ ਕੰਮ ਦਾ ਹੋਣਾ ਜਾਂ ਕਰਨਾ ਪ੍ਰਗਟ ਹੁੰਦਾ, ਉਹਨੂੰ ਆਪਾਂ ਕਿਰਿਆ ਅਖਵਾਉਂਦਾ। ਜਿਵੇਂ ਗਿਆ, ਆਵੇਗਾ, ਸੌਂਦਾ ਜਾਂ ਪੜ੍ਹ। ਇਹ ਸਾਰੇ ਸ਼ਬਦ ਕੀ ਹੋ ਗਏ? ਇਹ ਸਾਰੇ ਸ਼ਬਦ ਆਪਣੇ ਕੋਲੇ ਹੋ ਗਿਆ ਕਿਰਿਆ, ਕਿਉਂਕਿ ਆਪਾਂ ਕੀ ਹੈ ਇਸ ਤੋਂ ਜਿਵੇਂ ਗਿਆ, ਗਿਆ ਮਤਲਬ ਕੀ ਹੈ ਇੱਕ ਕੰਮ ਦਾ ਕਰਨਾ ਪ੍ਰਗਟ ਹੋ ਰਿਹਾ। ਆਵੇਗਾ, ਇਹ ਵੀ ਆਪਾਂ ਨੂੰ ਕੀ ਹੈਗਾ ਕਿਸੇ ਕਿਰਿਆ ਦੇ ਹੋਣ ਦਾ ਪਤਾ ਲੱਗ ਰਿਹਾ। ਅਤੇ ਨੈਕਸਟ ਸੌਂਦਾ, ਇਹ ਵੀ ਆਪਾਂ ਨੂੰ ਇਸ ਕੀ ਕਿਰਿਆ ਦਾ, ਅਤੇ ਪੜ੍ਹ ਰਿਹਾ, ਇਹ ਵੀ ਕੀ ਆਪਾਂ ਨੂੰ ਕਿਰਿਆ ਦਾ ਹੋਣਾ ਕੀ ਹੈ ਪ੍ਰਗਟ ਹੋ ਰਿਹਾ। ਨੈਕਸਟ ਦੇਖੋ ਜੀ, ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਕਿਹੜਾ ਹੁੰਦਾ ਜੀ? ਨੈਕਸਟ ਆਪਣਾ ਕਿਰਿਆ ਵਿਸ਼ੇਸ਼ਣ। ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਆਖਦੇ ਨੇ, ਜਿਵੇਂ ਹੌਲੀ, ਤੇਜ਼, ਅੱਗੇ, ਇੱਥੇ ਆਦਿ। ਵੀ ਕੀ ਹੈ ਜਦੋਂ ਆਪਾਂ ਨੂੰ ਕਿਰਿਆ ਦੀ ਪ੍ਰਕਾਰ ਦਾ ਪਤਾ ਲੱਗੇ ਵੀ ਕਿਸ ਤਰ੍ਹਾਂ ਹੋ ਰਹੀ ਹੈ, ਹੌਲੀ ਹੋ ਰਹੀ ਹੈ, ਤੇਜ਼ ਹੋ ਰਹੀ ਹੈ, ਅੱਗੇ, ਪਿੱਛੇ, ਇੱਥੇ, ਮਤਲਬ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਵਾਲੇ ਸ਼ਬਦ ਨੂੰ ਆਪਾਂ ਨੂੰ ਜਾਂ ਦੱਸਣ ਵਾਲੇ ਸ਼ਬਦ ਨੂੰ ਆਪਾਂ ਕਿਰਿਆ ਵਿਸ਼ੇਸ਼ਣ ਕਹਿ ਦਿੰਦੇ ਹਾਂ। ਨੈਕਸਟ ਦੇਖੋ ਜੀ, ਸੰਬੰਧਕ। ਸੰਬੰਧਕ ਕਿਹੜੇ ਹੁੰਦੇ ਨੇ? ਜਿਹੜਾ ਸ਼ਬਦ ਨਾਂਵ, ਪੜਨਾਂਵ ਜਾਂ ਵਿਸ਼ੇਸ਼ਣ ਸ਼ਬਦ ਦਾ ਵਾਕ ਦੇ ਦੂਜੇ ਸ਼ਬਦਾਂ ਨਾਲ ਸੰਬੰਧ ਸਪਸ਼ਟ ਕਰੇ, ਉਹਨੂੰ ਕੀ ਆਪਾਂ ਸੰਬੰਧਕ ਆਖ ਦਿੰਦੇ ਹਾਂ। ਜਿਵੇਂ ਦਾ, ਦੇ, ਦੀ, ਨੇ, ਨੂੰ, ਕੋਲ। ਇਹ ਸਾਰੇ ਕੀ ਹੋ ਗਏ ਆਪਣੇ ਕੋਲੇ? ਸੰਬੰਧਕ ਹੋ ਗਏ। ਵੀ ਕੀ ਕਹਿਣ ਦਾ ਮਤਲਬ ਕੀ ਹੈ ਜੀ? ਵੀ ਉਹ ਸ਼ਬਦ ਜਿਹੜੇ ਨਾਂਵ ਜਾਂ ਪੜਨਾਂਵ ਜਾਂ ਵਿਸ਼ੇਸ਼ਣ ਨਾਲ ਆ ਕੇ ਜਿਹੜਾ ਉਹਨਾਂ ਦਾ ਸੰਬੰਧ ਉਹ ਕੀ ਜਿਹੜੇ ਵਾਕ ਦੇ ਦੂਜੇ ਸ਼ਬਦਾਂ ਨਾਲ ਸਪਸ਼ਟ ਜਾਂ ਸਮ ਸਪਸ਼ਟ ਕਰਦੇ ਨੇ ਜਾਂ ਦੱਸਦੇ ਨੇ, ਉਹਨਾਂ ਆਪਾਂ ਕੀ ਕਹਿ ਦਿੰਦੇ ਹਾਂ? ਸੰਬੰਧਕ ਅਖਵਾਉਂਦੇ ਨੇ। ਜਿਵੇਂ ਦਾ, ਦੇ, ਦੀ, ਨੂੰ, ਨੂੰ, ਨੇ, ਨੂੰ, ਕੋਲ। ਠੀਕ ਹੈ, ਇਹ ਸਾਰੇ ਸ਼ਬਦ ਕੀ ਹੋ ਗਏ ਆਪਣੇ ਕੋਲੇ? ਸੰਬੰਧਕ। ਜੇ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਜੀ। ਨੈਕਸਟ ਦੇਖੋ ਯੋਜਕ। ਯੋਜਕ ਕੀ ਹੁੰਦਾ ਜੀ? ਨੈਕਸਟ ਆਪਣਾ ਆ ਗਿਆ ਸ਼ਬਦ ਯੋਜਕ। ਜਿਹੜਾ ਸ਼ਬਦ ਦੋ ਵਾਕੰਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਕੀ ਹੈ ਜੋੜਦੇ ਹਨ, ਉਹਨਾਂ ਨੂੰ ਯੋਜਕ ਕਿਹਾ ਜਾਂਦਾ। ਜਿਵੇਂ ਕਿਉਂਕਿ, ਨਾਲ, ਜਾਂ, ਭਾਵੇਂ ਕਿ ਅਤੇ ਆਦਿ। ਕਹਿਣ ਦਾ ਮਤਲਬ ਕੀ ਹੈ ਵੀ ਉਹ ਸ਼ਬਦ ਜਿਹੜਾ ਦੋ ਵਾਕੰਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਕੀ ਜੋੜਦਾ, ਉਹਨੂੰ ਕੀ ਆਪਾਂ ਯੋਜਕ ਕਹਿ ਦਿੰਦੇ ਹਾਂ। ਜਿਵੇਂ ਕਿਉਂਕਿ, ਨਾਲੇ, ਜਾਂ, ਭਾਵੇਂ ਕਿ ਅਤੇ। ਇਹ ਸਾਰੇ ਸ਼ਬਦ ਆਪਣੇ ਕੋਲ ਕੀ ਹੋ ਗਏ? ਇਹ ਸਾਰੇ ਸ਼ਬਦ ਆਪਣੇ ਕੋਲੇ ਯੋਜਕ ਹੋ ਗਏ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲੇ ਵਿਸਮਿਕ। ਵਿਸਮਿਕ ਕੀ ਹੁੰਦੇ? ਨੈਕਸਟ ਆਪਣਾ ਸ਼ਬਦ ਆ ਗਿਆ ਵਿਸਮਿਕ। ਵਿਸਮਿਕ ਕੀ ਹੁੰਦਾ ਜੀ? ਖੁਸ਼ੀ, ਗਮੀ, ਹੈਰਾਨੀ, ਭੈ, ਪ੍ਰਸ਼ੰਸਾ ਆਦਿ ਭਾਵਾਂ ਦੇ ਪ੍ਰਗਟਾਵੇ ਲਈ ਸੁਭਾਵਿਕ ਹੀ ਮੂੰਹੋਂ ਨਿਕਲੇ ਸ਼ਬਦ ਵਿਸਮਿਕ ਹੁੰਦੇ ਹਨ। ਜਿਵੇਂ ਵਾਹ, ਆਹਾ, ਹਾਏ, ਉਫ। ਇਹ ਸਾਰੇ ਕੀ ਹੋ ਗਏ ਆਪਣੇ ਕੋਲੇ? ਵਿਸਮਿਕ ਹੋ ਗਏ। ਵੀ ਉਹ ਸਾਰੇ ਸ਼ਬਦ ਜਿਹੜੇ ਆਪਣੇ ਕਿ ਖੁਸ਼ੀ, ਗਮੀ, ਹੈਰਾਨੀ, ਭੈ, ਪ੍ਰਸ਼ੰਸਾ ਆਦਿ ਨੂੰ ਜਿਹੜੇ ਕੀ ਇਹ ਸ਼ਬਦ ਆਪਣੇ ਤੋਂ ਮੱਲੋ ਮੱਲੀ ਆਪਣੇ ਮੂੰਹ ਜਾਂ ਸੁਭਾਵਿਕ ਹੀ ਕੋਈ ਘਟਨਾ ਨੂੰ ਜਾਂ ਕਿਸੇ ਦ੍ਰਿਸ਼ ਨੂੰ ਦੇਖ ਕੇ ਆਪਣੇ ਮੂੰਹ ਵਿੱਚੋਂ ਜਿਹੜੇ ਸ਼ਬਦ ਨਿਕਲਦੇ ਨੇ, ਉਹਨਾਂ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਵਿਸਮਿਕ ਕਹਿ ਦਿੰਦੇ ਹਾਂ। ਉਹ ਕੀ ਹੈ? ਹਾਸੇ 'ਚ ਵੀ ਹੋ ਸਕਦੇ ਨੇ, ਉਹ ਆਪਣੀ ਗਮੀ 'ਚ ਵੀ ਹੋ ਸਕਦੇ ਨੇ, ਉਹ ਹੈਰਾਨੀ ਵੀ ਹੋ ਸਕਦਾ, ਪ੍ਰਸ਼ੰਸਾ ਵੀ ਹੋ ਸਕਦੀ ਹੈ। ਉਹ ਸਾਰੇ ਸ਼ਬਦ ਕਿਹੜੇ ਹੁੰਦੇ ਨੇ ਆਪਣੇ ਕੋਲ? ਵਿਸਮਿਕ। ਨੈਕਸਟ ਕੀ ਆ ਗਿਆ ਜੀ? ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਨੈਕਸਟ ਆਪਾਂ ਕੀ ਹੈ, ਜਿਹੜਾ ਆਪਣਾ ਨੈਕਸਟ ਟੌਪਿਕ ਹੈ, ਉਹਦੇ ਵਿੱਚ ਆਪਾਂ ਜਿਹੜਾ ਇੱਕ ਇੱਕ ਟੌਪਿਕ ਹੈ ਜੀ, ਇਹਨਾਂ ਨਾਲ ਸੰਬੰਧਿਤ ਕੀ ਆਪਾਂ ਜਾਣਕਾਰੀ ਜਿਹੜਾ ਅਗਲੀ ਕਲਾਸ ਵਿੱਚ ਕਰਾਂਗੇ। ਸੋ ਅੱਜ ਦੀ ਕਲਾਸ ਕਿਵੇਂ ਲੱਗੀ, ਮੈਨੂੰ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਕਿਸੇ ਵੀ ਗੌਰਮੈਂਟ ਐਗਜ਼ਾਮ ਜਾਂ Punjab E T T Cadre ਦੋ ਹਜ਼ਾਰ ਪੱਚੀ ਦੀ ਤਿਆਰੀ ਕਰ ਰਿਹਾ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਲਾਈਕ ਜਰੂਰ ਕਰ ਦਿਓ ਵੀਡੀਓ ਨੂੰ। ਜੇ ਤੁਹਾਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ ਤਾਂ ਕਿ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਸੋ ਆਪਣੀ ਕਲਾਸ ਤੋਂ ਬਾਅਦ ਇਹ ਜਿਹੜੀ ਪੀਡੀਐਫ ਹੈ, ਮੈਂ ਮੇਰੇ ਟੈਲੀਗ੍ਰਾਮ 'ਤੇ ਸੈਂਡ ਕਰ ਦਿੰਦਾ। ਸੋ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲਿਓ। ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ, thank you, ਧੰਨਵਾਦ ਜੀ।